ਮੈਂ ਉਹ ਸੰਗਤ ਨੂੰ ਕਹਿਣਾ ਚਾਹੁੰਦਾ ਜਿਹੜੇ ਪਾਕਿਸਤਾਨ ਆਉਂਦੇ ਆ, Sialkot ਵਾਲੇ ਇਸ ਗੁਰਦੁਆਰੇ ਜ਼ਰੂਰ ਆਓ। ਇੱਥੇ ਸੰਗਤ ਬਹੁਤ ਘੱਟ ਆਉਂਦੀ ਆ, ਪਰ ਇਹਦਾ ਇਤਿਹਾਸ ਬੜਾ ਵੱਡਾ।
ਇੱਧਰ ਇੱਧਰ ਬਹੁਤ ਜ਼ਰੂਰਤ ਹੈਗੀ ਹੈ ਸੰਗਤ ਦੀ। ਇੱਧਰ ਅਗਰ ਪਾਕਿਸਤਾਨ ਆਓ ਤੇ ਇੱਧਰ ਜ਼ਰੂਰ ਆਓ।
ਗੁਰੂ ਨਾਨਕ ਦੇਵ ਜੀ ਇਸ ਬੇਰੀ ਦੇ ਥੱਲੇ ਬਹਿੰਦੇ ਹੁੰਦੇ ਸੀ ਆ ਕੇ, ਇੱਥੇ ਭਗਤੀ ਕਰਦੇ ਹੁੰਦੇ ਸੀਗੇ।
ਹਾਂਜੀ, ਇੱਥੇ ਆ ਕੇ ਉਹਨਾਂ ਨੇ Sialkot ਨੂੰ ਸਿਰਫ ਬਚਾਇਆ ਸੀਗਾ ਅਤੇ ਇਹ ਨਾਲ ਹੀ ਪਿੱਛੇ ਹੀ ਸੌ ਦੋ ਸੌ ਮੀਟਰ ਦੂਰ ਜਿਹੜਾ ਨਾ ਉਹਦਾ ਮੱਟ ਹੈ, ਉਹ ਜਿਹੜਾ ਪੀਰ ਸੀਗਾ। ਚਿੱਲਾ ਕੱਟਾਂਗਾ ਅਤੇ ਚਾਲੀ ਦਿਨਾਂ ਦੇ ਵਿੱਚ ਜਿਹੜਾ Sialkot ਸ਼ਹਿਰ ਹੈ ਇਹ ਸਾਰਾ ਤਬਾਹ ਹੋ ਜਾਏਗਾ, ਗਰਕ ਕਰ ਦਿਆਂਗਾ ਮੈਂ। ਅਤੇ ਪੀਰ ਨੇ ਫਿਰ ਜਦੋਂ ਚਿੱਲਾ ਕੱਟਣਾ ਸ਼ੁਰੂ ਕਰ ਦਿੱਤਾ ਅਤੇ ਜਿਵੇਂ ਦਿਨ ਲੰਘਦੇ ਗਏ ਅਤੇ Sialkot ਦੇ ਲੋਕਾਂ 'ਤੇ ਮੁਸੀਬਤਾਂ ਤਕਲੀਫਾਂ ਸ਼ੁਰੂ ਹੋ ਗਈਆਂ, ਇਹਨਾਂ ਦੇ ਡੰਗਰ ਜਿਹੜੇ ਸੀ ਮਰਨੇ ਸ਼ੁਰੂ ਹੋ ਗਏ। ਉਸ ਬੇਰੀ ਥੱਲੇ ਆ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਭਾਈ ਮਰਦਾਨਾ ਜੀ ਸਨ। Sialkot ਦੇ ਲੋਕਾਂ ਨੇ ਆ ਕੇ ਫਿਰ ਆਪ ਜੀ ਨੂੰ ਜੋ ਕੁਛ ਵੀ ਹੋਇਆ ਸੀਗਾ ਸਾਰਾ ਕੁਛ ਆਪ ਜੀ ਨੂੰ ਦੱਸਿਆ ਅਤੇ ਅਰਦਾਸ ਬੇਨਤੀ ਕੀਤੀ ਕਿ ਤੁਸੀਂ ਸਾਨੂੰ ਇਸ ਪੀਰ ਦੇ ਕੋਲੋਂ ਬਚਾਓ। ਆਹ ਬੇਰੀ ਹੈ ਸਾਰੀ ਨਾ।
ਆਹ ਵਾਲੀ ਬੇਰੀ ਹੈ।
ਹਾਂਜੀ।
ਹੈਲੋ ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਾਕਿਸਤਾਨ ਦੇ ਵਿੱਚ ਦਿਨ ਸਾਡਾ ਤੀਜਾ। ਅੱਜ ਅਸਾਂ ਜਾਣਾ ਹੈ ਗੁਜਰਾਂਵਾਲਾ ਤੇ Sialkot, ਤੇ ਉੱਥੇ ਤਿੰਨ ਗੁਰਦੁਆਰੇ ਆ ਸਾਡੇ, ਉਹ ਦੇਖਾਂਗੇ। ਤੇ ਉੱਠ ਕੇ ਤਿਆਰ ਹੋ ਗਏ ਆ, ਸਵੇਰ ਦੇ ਵਜੇ ਨੌ। ਮੈਂ ਚੱਲਿਆ ਖਾਣ, ਖਾ ਕੇ ਆ ਕੇ ਮੈਂ ਰੀਲਾਂ ਬਣਾਉਣੀਆਂ ਦੋ ਤਿੰਨ, ਉਹ ਪਾਉਣੀਆਂ, ਇੱਕ ਵਲੌਗ ਬਣਾ ਕੇ ਪਾਉਣਾ। ਤੇ ਮੰਮੀ ਡੈਡੀ ਵੀ ਤਿਆਰ ਹੋ ਚੱਲੇ ਆ। ਡੈਡੀ ਸਾਹਿਬ ਡੈਡੀ ਸਾਹਿਬ ਨੇ ਪੱਗ ਬੰਨ੍ਹ ਲਈ ਆ, ਮੰਮੀ ਨੇ ਉਂਗਲਾਂ ਨਾਲ ਸਿਰ ਵਾਹ ਲਿਆ ਕਿਉਂਕਿ ਕੰਘਾ ਮੈਂ ਗੱਡੀ 'ਚ ਛੱਡਿਆ ਆਇਆ ਸੀ। ਤੇ ਤੇ ਮੈਂ ਚੱਲਿਆ ਖਾਣ ਤੇ ਇਹ ਆ ਜਾਣਗੇ ਬਾਅਦ ਚੋਂ।
ਸੂਟ ਮੇਰਾ ਪ੍ਰੈਸ ਕਰਨਾ ਗਿਆ ਹੋਇਆ।
ਸੂਟ ਪ੍ਰੈਸ ਕਰਨ ਗਿਆ ਹੋਇਆ, ਬਸ ਠੀਕ ਹੈ ਜੀ। ਤੇ ਇਹ ਆਪਣੀ ਗਲੀ ਆ ਰੂਮਾਂ ਵਾਲੀ। ਲਓ ਜੀ, ਚਾਹ ਆ ਗਈ, ਨਾਲ ਪਰੌਂਠੇ ਆ ਗਏ, ਛੋਲਿਆਂ ਦੀ ਸਬਜ਼ੀ ਨਾਲ ਹਰੀ ਮਿਰਚ। ਇੱਧਰ ਭੂਆ ਜੀ ਆ ਕੇ ਲੈ ਕੇ ਹਲਵਾ।
ਹਲਵਾ ਖਾਓ।
ਹਲਵਾ ਖਾਓ ਔਰ ਜਲਵਾ ਦਿਖਾਓ। ਹਲਵਾ ਹਲਵਾ। ਇੱਧਰ ਚੱਲ ਰਹੀਆਂ ਖਬਰਾਂ। ਲਓ ਜੀ, ਨਿਕਲ ਪਏ ਆ ਹੋਟਲ ਚੋਂ ਤੇ ਮੁਦੱਸਰ ਵੀਰ ਜੀ ਆ ਗਏ ਆ।
ਹਾਂਜੀ, ਆ ਗਏ ਆ।
ਵਧੀਆ ਟਾਈਮ ਨਾਲ ਆ ਗਏ ਆ, ਜ਼ਿਆਦਾ ਲੇਟ ਨਹੀਂ ਕਰਾਇਆ ਇਹਨਾਂ ਨੇ। ਤੇ ਭੂਆ ਜੀ ਕਿੱਥੇ ਆ?
ਇਹ
ਭੂਆ ਜੀ ਸਤਿ ਸ੍ਰੀ ਅਕਾਲ ਬੁਲਾ ਦਿਓ ਸਾਡੀ ਸੰਗਤ ਨੂੰ।
ਹਮ, ਇਹ
ਤੇ welcome to vlog ਜੀ। ਹਾਂਜੀ,
ਇਹ ਤੇ ਤੁਹਾਡੀ ਮਿਹਰਬਾਨੀ, ਤੁਸੀਂ ਮੈਨੂੰ ਕਿਹਾ ਕਿ ਟਾਈਮ ਨਾਲ ਆ ਗਏ ਹੋ।
ਨਹੀਂ ਨਹੀਂ, ਆਪਾਂ ਅਸੀਂ ਅਸੀਂ ਸਾਡੇ ਸਾਡੇ ਚ ਪੇਸ਼ੈਂਸ ਬਹੁਤ ਆ, ਸਾਡੇ ਚ ਪੇਸ਼ੈਂਸ ਬੜੇ ਨੇ।
ਅਸੀਂ ਤਾਂ ਕਿਸੇ ਨੇ ਨਹੀਂ ਕਿਹਾ। ਅੱਛਾ ਅੱਛਾ, ਸਹੀ ਹੋ ਗਿਆ।
ਤੇ ਅੱਜ ਤੁਹਾਨੂੰ ਜਿਵੇਂ ਦੱਸਿਆ ਸੀ ਸਵੇਰੇ, ਆਪਾਂ ਜਾ ਰਹੇ ਹਾਂ Sialkot ਤੇ ਨਾਲੇ ਜਾ ਰਹੇ ਹਾਂ ਆਪਾਂ ਗੁਜਰਾਂਵਾਲਾ, ਤੇ ਦੋ GURUDWARA SAHIB ਦੇਖਦੇ ਹਾਂ। ਤੇ ਲਾਹੌਰ ਦਾ ਮੌਸਮ ਅੱਜ ਦਾ ਕਹਿੰਦਾ ਇਹ ਹੈ ਵੀ ਧੁੱਪ ਥੋੜੇ ਚਿਰ ਤੱਕ ਆ ਹੀ ਜਾਏਗੀ, ਥੋੜਾ ਧੁੰਦਲਾ ਜਿਹਾ ਹੋਇਆ ਪਿਆ। ਮੈਂ ਤੁਹਾਨੂੰ ਕੈਮਰਾ ਉੱਧਰ ਕਰਕੇ ਦਿਖਾਉਣਾ ਹੁਣੇ।
ਇਹ ਬੀਜਿੰਗ ਅੰਡਰਪਾਸ ਲਿਖਿਆ ਹੋਇਆ ਹੈ ਜੀ,
ਹਾਂਜੀ, ਇਹ ਪਾਕਿਸਤਾਨ ਦਾ ਸਭ ਤੋਂ ਵੱਡਾ ਅੰਡਰਪਾਸ ਹੈਗਾ।
ਆਹ ਵਾਲਾ ਜਿਹੜਾ ਜਾ ਰਹੇ ਆਪਾਂ। ਪਾਕਿਸਤਾਨ ਦਾ ਸਾਰਿਆਂ ਨਾਲੋਂ ਵੱਡਾ ਅੰਡਰਪਾਸ ਹੈ ਜੀ ਇਹ। ਉੱਤੇ ਲੱਗੇ ਬੂਟੇ, ਝਾੜੀਆਂ ਵੇਖ ਸਕਦੇ ਤੁਸੀਂ। ਇਹ ਆ ਲਾਹੌਰ ਦੀਆਂ ਖੂਬਸੂਰਤ ਸੜਕਾਂ। ਮੈਂ ਕਿਸੇ ਨਾਲ ਗੱਲ ਕੀਤੀ, ਉਹ ਕਹਿੰਦੇ ਸਾਨੂੰ ਸਰਕਾਰ ਨੇ ਆਵਾਮ ਨੂੰ ਸੜਕਾਂ ਹੀ ਸੋਹਣੀਆਂ ਦਿੱਤੀਆਂ, ਹੋਰ ਕੁਝ ਵੀ ਨਹੀਂ ਦਿੱਤਾ।
ਹਾਂ
ਮੈਂ ਕਿਹਾ ਸਾਡੇ ਵਾਲਿਆਂ ਨੇ ਸਾਨੂੰ ਸੜਕਾਂ ਵੀ ਨਹੀਂ ਦਿੱਤੀਆਂ, ਤੁਹਾਨੂੰ ਸੜਕਾਂ ਤਾਂ ਮਿਲ ਗਈਆਂ।
ਸਰ, ਹਾਂ,
ਲੈ ਲਈ ਕਿ ਦਹੀਂ ਲੈ ਲਿਆ?
ਦਹੀਂ ਲੈ ਲਿਆ ਭਾਜੀ, ਇਹਨਾਂ ਨੇ ਲੱਸੀ ਬਣਾਉਣੀ ਸੀ, ਅਸੀਂ ਕਿਹਾ ਦਹੀਂ ਲੈ ਲਈਏ, ਪਾਣੀ ਲੈ ਕੇ ਆਏ ਨੇ ਤੇ ਹੁਣ ਅਸੀਂ ਗੱਡੀ 'ਚ ਬਹਿ ਕੇ ਲੱਸੀ ਬਣਾਵਾਂਗੇ।
ਲੈ ਲਿਆ। ਹਾਂ, ਲੱਸੀ ਬਣਾਵਾਂਗੇ ਤੇ ਥੋੜਾ ਜਿਹਾ ਨੂਣ ਵੀ ਲੈ ਲਈਏ।
ਆਹ ਲੈਣ ਲੱਗੇ ਨੇ, ਲਿਆ ਰਹੇ ਭਾਈ।
ਬਸ ਠੀਕ ਆ। ਪਾਕਿਸਤਾਨ ਦਾ ਫਰੈਸ਼ ਦਹੀਂ, ਇਹ ਖੱਟਾ ਵੀ ਹੋਊਗਾ ਥੋੜਾ ਥੋੜਾ ਕਿ ਨਹੀਂ? ਕਰ ਦਈਏ। ਲੱਸੀ ਲੱਸੀ ਲਈ ਖੱਟਾ ਚਾਹੀਦਾ ਹੁੰਦਾ।
ਆਓ ਦੇ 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 ਦੇ।
ਕਿੱਦਾਂ ਵੀਰੇ ਤੁਸੀਂ ਰੜਕਣ ਰੜਕ ਲਿਆ? ਆ ਵੇ
ਲੋ ਜੀ, ਰਿੜਕ ਕੇ ਦੱਸਦਾ ਮੈਂ।
ਲਓ ਜੀ, ਲੱਸੀ ਬਣਾਉਣ ਦੀ ਨਿੰਜਾ ਟੈਕਨੀਕ ਦੇਖ ਲਓ। ਅਸੀਂ ਦਹੀਂ ਨੂੰ ਲੱਸੀ ਬਣਾਉਣ ਲੱਗੇ ਆ।
ਹਾਂਜੀ ਭਾਜੀ, ਠੀਕ ਬਣਾਓ ਬਣਾਓ।
ਡੈਡੀ ਮੇਰੇ ਰੋਜ਼ ਲੱਸੀ ਪੀਣੀ ਪੀਣੀ ਉਹਨਾਂ ਨੇ, ਤਾਂ ਡੈਡੀ ਨੂੰ ਖੁਸ਼ ਰੱਖਣਾ ਆਪਾਂ ਟ੍ਰਿਪ ਦੇ ਉੱਤੇ।
ਸਹੀ ਹੋ ਗਿਆ। ਹੁਣ ਸਾਨੂੰ ਪਤਾ ਲੱਗ ਗਿਆ, ਅਸੀਂ ਲੱਸੀ ਲੈ ਕੇ ਨਿਕਲਿਆ ਕਰਾਂਗੇ।
ਲੱਸੀ ਲੈ ਗਈ।
ਸਾਡੀ ਸਿਹਤ ਦਾ ਰਾਜ ਹੀ ਇਹ ਹੈ।
ਅੱਛਾ,
ਲੱਸੀ ਪੀਓ ਤੇ ਹਰੀ ਮਿਰਚ ਜ਼ਰੂਰ ਖਾਓ।
ਸਹੀ ਹੋ ਗਿਆ।
ਰੋਟੀ ਦੇ ਨਾਲ ਤੁਹਾਡੀ ਜਿਹੜੀ ਤੁਹਾਡੇ ਜਿਹੜੀਆਂ ਇੱਥੇ ਹਰੀ ਮਿਰਚ ਆ, ਉਹ ਇੱਕ ਰੋਟੀ ਨਾਲ ਇੱਕ ਮਿਰਚ ਜ਼ਰੂਰੀ ਹੈ।
ਠੀਕ, ਸਹੀ ਹੋ ਗਿਆ। ਸਹੀ
ਤੇ ਲੱਸੀ ਪੀਓ ਪਾਣੀ ਥਾਂ ਤੇ, ਜੂਸ ਨਹੀਂ ਪੀਣਾ,
ਸਹੀ। ਮਸਾਂ ਹਰੀ ਮਿਰਚ ਨਾਲ ਤੁਸੀਂ ਹਾਜ਼ਮਾ ਸਹੀ ਰੱਖਦੇ ਹੋ ਆਪਣਾ।
ਹਰੀ ਮਿਰਚ ਸਹੀ ਹੈ।
ਠੀਕ ਹੋ
ਲੈ ਲਈਏ ਨਾਰੀਅਲ।
ਲੈਣਾ।
ਹਾਂ, ਦੋ ਗਿਰੀਆਂ ਕਿੰਨੇ ਦੀਆਂ?
ਸੌ ਦੀ, ਸੌ ਦੀ।
ਸੌ ਦੀ ਇੱਕ ਮੈਂ ਦਿੰਨਾ।
ਚਲੋ ਕੋਈ ਨਹੀਂ, ਕਿੰਨੇ ਦੇਣੇ ਨੇ?
ਕਿੰਨੇ ਦੀਆਂ?
ਸੌ, ਦੋ ਸੌ ਦੀ।
ਦੋ ਸੌ ਦੀਆਂ।
ਹਲੋ।
ਆ ਲਓ ਜੀ,
ਨਾਰੀਅਲ, ਨਾਰੀਅਲ।
ਦੋ ਸੌ ਦੀਆਂ ਦੋ ਜੀ। ਖੋਪੇ ਗਿਰੀ, ਖੋਪੇ ਗਿਰੀ, ਖੋਪੇ ਗਿਰੀ। ਇਹ ਤੁਹਾਡੇ ਵੀ ਨਹਿਰ ਚੋਂ ਕੱਢਦੇ ਖੋਪਾ ਕਿ ਉਦਾਂ?
ਨਹੀਂ ਨਹੀਂ, ਉਦਾਂ ਦਰਖਤਾਂ
ਉਹ ਸਰ ਤੁਹਾਡੇ ਥੋੜੀ ਨਹਿਰਾਂ 'ਚ ਖੋਪੇ ਸੱਟਦੇ ਆ, ਸਾਡੇ ਆ ਇਹ ਤਾਂ ਕੰਮ। ਸਾਡੇ ਨਹਿਰਾਂ 'ਚ ਲੋਕੀ ਖੋ ਸਾਡੇ ਨਹਿਰਾਂ 'ਚ ਖੋਪੇ ਬਹੁਤ ਸੱਟਦੇ ਨੇ ਲੋਕੀ।
ਪਰਚੀ ਦੇਣਾ। ਹਾਂ, ਤੁਹਾਡੇ ਨਹਿਰਾਂ 'ਚ, ਹਾਂ ਨਹਿਰਾਂ 'ਚ ਸੁੱਟਦੇ ਨੇ।
ਸਾਡੇ ਆ ਸਾਡੇ ਤਾਂ ਬਾਹਲੇ ਸੱਟਦੇ ਆ।
ਹਾਂਜੀ ਹਾਂਜੀ ਹਾਂਜੀ, ਤੁਸੀਂ ਤੇ ਉਧਰੋਂ ਲੈ ਦੇ ਆ ਜਾਂਦੇ ਨੇ ਵਾਵਾ।
ਹਾਂ, ਸਾਡੇ ਫਿਰ ਨਹਿਰਾਂ 'ਚ ਚੱਕ ਚੱਕ ਕੇ ਵੇਚਦੇ ਰਹਿੰਦੇ ਬੰਦੇ, ਉਹਨਾਂ ਦਾ ਵਧੀਆ ਕਾਰੋਬਾਰ ਚੱਲਿਆ।
ਸਹੀ ਹੈ। ਹਾਂਜੀ ਹਾਂਜੀ
ਲਓ ਜੀ, ਸਾਹਮਣੇ ਆ ਰਿਹਾ ਜੀ ਸਿਆਲਕੋਟ ਦਾ ਦਰਵਾਜ਼ਾ। ਉੱਤੇ ਲਿਖਿਆ ਤੁਸੀਂ ਪੜ੍ਹ ਸਕਦੇ ਆ ਸਿਆਲਕੋਟ।
ਹਾਂਜੀ, ਮੈਂ ਦੱਸਣਾ।
ਹਾਂਜੀ,
ਇਹ ਲਿਖਿਆ ਜੀ ਬਾਬਾ ਸਿਆਲਕੋਟ।
ਬਾਬਾ ਸਿਆਲਕੋਟ। ਲਓ ਜੀ, ਬਾਬਾ ਸਿਆਲਕੋਟ ਉਹਨਾਂ ਦਾ ਗੇਟ ਆ ਗਿਆ ਜੀ, ਜਿਹੜਾ ਆਪਾਂ ਵੜਨ ਲੱਗੇ ਅੰਦਰ। Welcome to Sialkot ਜੀ, ਤੁਹਾਨੂੰ ਸਾਰਿਆਂ ਨੂੰ ਸਿਆਲਕੋਟ 'ਚ ਸਵਾਗਤ ਹੈ। ਯੂਨੀਵਰਸਿਟੀ ਆਫ ਸਿਆਲਕੋਟ ਹੁਣ ਆ ਗਈ ਜੀ ਯੂਨੀਵਰਸਿਟੀ। ਸਿਆ ਸਿਆਲਕੋਟ ਦੇ ਵਿੱਚ ਹੈਗੇ ਜੀ ਪਾਮ ਦੇ ਟਰੀ, ਵੇਖੋ ਇਧਰ ਮਾੜੇ ਜਿਹੇ ਲੱਗੇ ਹੋਏ। ਸੋਹਣਾ ਵੱਡਾ ਸ਼ਹਿਰ ਹੈ ਵੀ ਸਿਆਲਕੋਟ।
ਪੰਪਾਂ ਦੇ ਨਾਂ ਇੱਥੇ ਸਾਰੇ ਗੋਰਿਆਂ ਜਿਹੇ ਵਾਲੇ ਹੀ ਆ ਨਾ,
ਹਾਂਜੀ, ਸ਼ੈਲ, ਟੋਟਲ,
ਜਿਵੇਂ ਸਾਡੇ ਹੈਗੇ ਨਾਂ ਸਾਰੇ Hindustan petroleum, Bharat petroleum, Indian oil.
Indian oil
ਹਾਂ, ਅਟੋਕ ਆ ਗਿਆ,
ਅਟਕ ਜਿਹੜਾ ਹੈ ਅਫਗਾਨਿਸਤਾਨ।
ਅਟਕ।
ਆਟ
ਸਾਹਮਣੇ ਦੇਖਣ 'ਚ ਹਿੰਦੂ ਟੈਂਪਲ ਲੱਗ ਰਿਹਾ, ਬਾਕੀ ਜ਼ਰੂਰੀ ਨਹੀਂ ਆ ਹੋਵੇ, ਪਰ ਲੱਗ ਰਿਹਾ ਦੇਖਣ 'ਚ ਜਿਵੇਂ ਉਹਨਾਂ ਦੀ ਹੁੰਦੀ ਆ ਬਣਾਵਟ। ਤੇ ਆਪਾਂ ਮੇਨ ਬਾਜ਼ਾਰ 'ਚ ਪਹੁੰਚ ਚੁੱਕੇ ਆ ਜੀ Sialkot ਦੇ।
ਬਸ ਇੱਕ ਕਿਲੋਮੀਟਰ ਰਹਿ ਗਿਆ।
ਇੱਕ ਕਿਲੋਮੀਟਰ ਰਹਿ ਗਿਆ ਜੀ ਗੁਰਦੁਆਰਾ ਸਾਹਿਬ। ਤੇ ਦੇਖੋ ਪੁਰਾਣੀਆਂ ਇਮਾਰਤਾਂ ਬਣੀਆਂ। ਆਹ ਭਾਈ ਰੇਹੜੀ ਤੇ ਕੀ ਮਸ਼ਰੂਮ ਵੇਚ ਰਿਹਾ। ਹੂੰ, ਲਸਣ ਆ ਦੇਸੀ, ਮੋਟਾ ਮੋਟਾ ਲਸਣ।
ਦੇਸੀ ਲਸਣ,
ਹਾਂ, ਦੇਸੀ ਲਸਣ ਮੋਟਾ ਮੋਟਾ। ਗੱਡੀ ਨਹੀਂ ਜਾਣੀ? ਗੱਡੀ ਖੜਾ ਕੇ ਤੁਰ ਕੇ ਚੱਲ ਜਾਂਗੇ। ਅੱਛਾ ਦੂਰ ਹੈ ਫੇਰ।
ਬਿੱਲੂ ਮਹਿਰ ਦੀ ਗਲੀ।
ਬਿੱਲੂ ਮਹਿਰ ਦੀ ਗਲੀ। ਧੰਨਵਾਦ।
ਤੂੰ ਵੇਚ ਸਾਰਾ ਦਿਨ।
ਤੂੰ ਵੇਚ ਸਾਰਾ ਦਿਨ, ਤੂੰ ਬੰਦਾ ਸਹੀ ਹੈ। ਪਿਛਲੇ ਵਾਲੇ ਨੂੰ ਪੁੱਛਿਆ ਗੁਰਦੁਆਰਾ ਕਿੱਥੇ ਆ, ਕਹਿੰਦਾ ਪਤਾ ਨਹੀਂ। ਅਗਲੇ ਕੋਲੇ ਆਏ ਗੁਰਦੁਆਰਾ ਕਿੱਥੇ, ਉਹਨੇ ਦੱਸਤਾ। ਫਿਰ ਉਹ ਪੁੱਛ ਰਿਹਾ ਕੀ ਪੁੱਛਦੇ ਸੀ, ਹੱਦ ਹੋ ਗਈ, ਤੈਨੂੰ ਸਮਝ ਨਹੀਂ ਆਈ ਕੀ ਪੁੱਛਦੇ ਆ। ਚਲੋ ਮੈਨੂੰ ਲੱਗਦਾ ਉਹਨੂੰ ਗੁਰਦੁਆਰਾ ਸੁਣਿਆ ਨੀ, ਬਾਬੇ ਕੀ ਬੇਰੀ ਸੁਣ ਲਿਆ ਹੋਣਾ।
ਹਾਂਜੀ,
ਆਹੋ, ਕਈਆਂ ਨੂੰ ਐਂ ਹੀ ਹੁੰਦੀ ਆ।
ਹੂੰ,
ਮਿਹਰਬਾਨੀ। ਗੱਡੀ ਚਲੀ ਜਾਏਗੀ। ਬਹੁਤ ਸ਼ੁਕਰੀਆ। ਠੀਕ ਹੋ ਗਿਆ।
ਨੁੱਕਰ ਤੇ ਹੀ ਆ ਜੀ ਬਸ। ਇਹ ਜਦੋਂ ਕਹਿੰਦੇ ਨਾ ਨੁੱਕਰ ਤੇ ਹੀ ਆ, ਸਾਡੇ ਵਾਲੇ ਮੋੜ ਤੇ ਆ, ਇਹ ਨੁੱਕਰ ਹੈ, ਇਹ ਬਾਈ ਜੀ ਨੁੱਕਰ ਹੈ।
ਹਾਂ, ਲੋਕਲ ਹੈ।
ਲੋ ਜੀ ਗੁਰਦੁਆਰਾ ਸਾਹਿਬ ਆਪਾਂ ਪਹੁੰਚਣ ਵਾਲੇ ਹੀ ਆ, ਬਸ ਨੇੜੇ ਤੇੜੇ ਹੀ ਆ। ਲਓ ਜੀ ਪਹੁੰਚ ਗਏ Sialkot ਗੁਰਦੁਆਰਾ ਸਾਹਿਬ। ਸਤਿ ਸ੍ਰੀ ਅਕਾਲ ਵੀਰ ਜੀ।
ਕਿੱਦਾਂ ਸਿੰਘ ਸਾਹਿਬ, ਠੀਕ ਹੋ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਠੀਕ ਠਾਕ ਹੋ? ਗੁਰਦੁਆਰਾ ਬਾਬਾ ਬਾਬੇ ਦੀ ਬੇਰੀ। ਵਾਹਿਗੁਰੂ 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 ਜੀ,
ਗੱਡੀ ਇੱਥੇ ਹੀ ਲਾ ਲਓ।
ਦੂਜੀ ਦੂਜੀ ਹੈ ਨਾ ਸੀਟ ਹੈਗੀ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ।
ਹਾਂਜੀ, ਉਹ ਅੰਦਰ ਦਰਵਾਜ਼ੇ ਹੈਗੇ ਆ ਖੁੱਲ੍ਹੇ ਅੰਦਰ। ਚੱਲ ਜਾਓ ਅੰਦਰ, ਹੁਣ ਚੱਲ ਜਾਓ।
ਆ ਜਾਣਾ।
ਤੇ ਆਪਾਂ ਅੰਦਰ ਇੱਧਰ ਦੀ ਜਾਣਾ ਜੀ।
ਅਸਲ 'ਚ ਇਹ ਬਣਾਇਆ ਹੀ ਉੱਦਾਂ ਦਾ ਨਾ ਕਿ ਬਈ।
ਤੇ ਇਹ ਬਿਲਡਿੰਗ ਪੁਰਾਣੀ ਪੁਰਾਤਨ ਬਿਲਡਿੰਗ ਹੈ ਇਹ?
ਉਹ ਕਹਿੰਦੇ ਤਾਂ ਸਾਰਾ ਕੁਝ ਦੱਸ
ਦੱਸਣਾ ਬਾਹਰ ਆ ਕੇ। ਆ ਜਾਓ ਫਿਰ ਆਪਾਂ ਨਾਲ ਦੀ ਨਾਲ। ਇਹ ਪੱਥਰ ਦੀ ਸੇਵਾ ਕਰਵਾਈ ਬੀਬੀ ਸਤਵੰਤ ਕੌਰ ਸਪੁੱਤਰੀ ਠੇਕੇਦਾਰ।
ਚਾਹ ਦਾ ਲੰਗਰ ਕੀ ਚਾਹ ਲੰਗਰ
ਚਾਹ ਪੀ ਲੈਨੇ। ਮੰਮੀ ਹੁਣੇ ਨਿਕਲ ਕੇ ਚਲੇ ਗਏ ਬਾਹਰ ਕੇ ਅੰਦਰ ਹੀ? ਅੰਦਰ ਬੈਠੇ ਆ।
ਨਹੀਂ, ਉਹ ਅੰਦਰ ਨੇ, ਉਹ ਅੰਦਰ ਬਹਿ ਗਏ।
ਤੇ ਤੁਸੀਂ ਸਾਨੂੰ ਅੰਦਰ ਦੱਸੋਗੇ ਇਤਿਹਾਸ?
ਨਹੀਂ, ਇਤਿਹਾਸ ਇੱਥੇ ਦੱਸ ਦਿੰਦੇ ਆ, ਕਹਿੰਦੇ ਵੈਸੇ ਤਾਂ ਠੀਕ ਹੈ, ਤੇ ਸਾਰਾ ਵੀਡੀਓ ਫਿਰ ਆ ਜਾਏਗੀ ਨਾਲ ਵਿੱਚ ਨਾ।
ਹਾਂਜੀ ਹਾਂਜੀ, ਬਾਹਰ ਬੁਲਾ ਲਓ ਉਹਨਾਂ ਨੂੰ।
ਹਾਂਜੀ, ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸੰਗਤ ਜੀ, ਜਿਹੜਾ ਗੁਰਦੁਆਰਾ ਸਾਹਿਬ ਹੈ ਇਹਦਾ ਨਾਮ ਹੈ ਗੁਰਦੁਆਰਾ ਬਾਬੇ ਦੀ ਬੇਰੀ ਤੇ ਸ਼ਹਿਰ ਦਾ ਨਾਮ ਹੈ ਸਿਆਲਕੋਟ। ਇੱਥੇ ਪੰਦਰਾਂ ਸੌ ਸਤਾਰਾਂ ਵਿੱਚ ਇੱਕ ਫਕੀਰ ਆਇਆ ਸੀਗਾ, ਉਹਦਾ ਨਾਮ ਸੀਗਾ ਪੀਰ ਹਮਜ਼ਾ ਗੌਸ, ਤੇ ਉਹਨੇ ਇੱਥੇ ਇਸਲਾਮ ਦਾ ਜਿਹੜਾ ਪ੍ਰਚਾਰ ਹੈ, ਇਸ ਲੋਕਾਂ ਨੂੰ ਇਸਲਾਮ ਦੇ ਨਾਲ ਜੋੜਨਾ ਸ਼ੁਰੂ ਕੀਤਾ ਸੀਗਾ। ਤੇ ਇੱਥੇ ਇੱਕ ਹਿੰਦੂ ਪਰਿਵਾਰ ਸੀਗਾ ਜਿਨ੍ਹਾਂ ਦੇ ਘਰ ਨਾ ਬੱਚੇ ਨਹੀਂ ਸੀ ਹੈਗੇ, ਤੇ ਉਸ ਪੀਰ ਦੇ ਕੋਲ ਜਾਂਦੇ ਆ, ਕਹਿੰਦੇ ਕਿ ਵੀ ਸਾਡੇ ਘਰ ਨਾ ਔਲਾਦ ਨਹੀਂ ਹੈਗੀ, ਤੁਸੀਂ ਆਪਣਾ ਰੱਬ ਅੱਗੇ ਅਰਦਾਸ ਕਰੋ, ਦੁਆ ਕਰੋ ਤੇ ਸਾਡੇ ਘਰ ਔਲਾਦ ਹੋ ਜਾਵੇ, ਤੁਸੀਂ ਜੋ ਵੀ ਮੰਗੋਗੇ ਅਸੀਂ ਤੁਹਾਨੂੰ ਦੇਵਾਂਗੇ। ਉਹ ਜਿਹੜਾ ਪੀਰ ਸੀਗਾ ਕਹਿੰਦਾ ਕਿ ਚਲੋ ਠੀਕ ਹੈ, ਮੈਂ ਅਰਦਾਸ ਕਰੂੰਗਾ, ਪਰ ਸ਼ਰਤ ਇਹ ਹੈ ਕਿ ਜਿਹੜਾ ਤੁਹਾਡੇ ਘਰ ਪਹਿਲਾ ਬੱਚਾ ਹੋਏਗਾ ਨਾ, ਉਹ ਤੁਸੀਂ ਮੈਨੂੰ ਦੇ ਕੇ ਜਾਣਾ ਹੈ, ਤੇ ਉਸ ਤੋਂ ਬਾਅਦ ਜਿੰਨੇ ਵੀ ਹੋਣਗੇ ਉਹ ਤੁਸੀਂ ਆਪ ਰੱਖ ਲਿਓ। ਉਹ ਪਰਿਵਾਰ ਜਿਹੜਾ ਸੀਗਾ ਪਹਿਲਾਂ ਤਾਂ ਮੰਨ ਗਿਆ, ਪਰ ਜਦੋਂ ਕੁਛ ਟਾਈਮ ਪਾ ਕੇ ਉਹਨਾਂ ਦੇ ਘਰ ਬੱਚਾ ਹੋਇਆ ਤੇ ਉਹ ਕਹਿੰਦੇ ਕਿ ਵੀ ਸਾਡਾ ਬੱਚਾ ਸਾਨੂੰ ਪਿਆਰਾ ਹੈ ਤੇ ਅਸੀਂ ਇਹ ਨਹੀਂ ਦੇ ਸਕਦੇ, ਤੁਸੀਂ ਇਹਨੂੰ ਮਾਫ ਕਰ ਦਿਓ, ਇਹਨੂੰ ਬਖਸ਼ ਦਿਓ, ਜਦੋਂ ਦੂਸਰਾ ਬੱਚਾ ਹੋਏਗਾ ਉਹ ਤੁਸੀਂ ਰੱਖ ਲਿਓ, ਕਿਉਂਕਿ ਰੱਬ ਤੁਹਾਡੀ ਗੱਲ ਮੰਨਦਾ ਆ, ਤੁਹਾਡੇ ਅਰਦਾ ਤੁਹਾਡੇ ਕਹਿਣ ਨਾਲ ਸਾਡੇ ਘਰ ਔਲਾਦ ਹੋ ਗਈ ਸੀ, ਤੇ ਤੁਸੀਂ ਦੂਜਾ ਮੰਗੋ ਉਹ ਤੁਸੀਂ ਲੈ ਲਿਓ। ਪਰ ਜਦੋਂ ਫਿਰ ਦੂਜਾ ਹੁੰਦਾ ਫਿਰ ਕਹਿਣਗੇ ਤੁਸੀਂ ਤੀਸਰਾ ਰੱਖ ਲਿਓ, ਇਹ ਵੀ ਸਾਨੂੰ ਪਿਆਰਾ ਹੈ। ਉਹ ਇੱਦਾਂ ਹੀ ਆਪਣੇ ਬੱਚਿਆਂ ਦੇ ਪਿਆਰ ਵਿੱਚ ਆ ਕੇ ਝੂਠ ਬੋਲਦੇ ਬੋਲਦੇ ਕੋਈ ਅੱਠ ਕੁ ਸਾਲ ਲੰਘ ਜਾਂਦੇ ਨੇ। ਤੇ ਪੀਰ ਜਿਹੜਾ ਫਿਰ ਉਹ ਐਲਾਨ ਕਰ ਦਿੰਦਾ ਕਿ ਜਿਹੜੇ ਸਿਆਲਕੋਟ ਦੇ ਲੋਕ ਨੇ ਇਹ ਝੂਠੇ ਨੇ, ਆਪਣੇ ਵਾਅਦੇ ਨਹੀਂ ਪੂਰੇ ਕਰਦੇ, ਤੇ ਮੈਂ ਚਾਲੀ ਦਿਨ ਦਾ ਚਿੱਲਾ ਕੱਟਾਂਗਾ ਤੇ ਚਾਲੀ ਦਿਨਾਂ ਦੇ ਵਿੱਚ ਜਿਹੜਾ ਸਿਆਲਕੋਟ ਸ਼ਹਿਰ ਹੈ ਇਹ ਸਾਰਾ ਤਬਾਹ ਹੋ ਜਾਏਗਾ, ਗਰਕ ਕਰ ਦਿਆਂਗਾ ਮੈਂ। ਤੇ ਪੀਰ ਨੇ ਫਿਰ ਜਦੋਂ ਚਿੱਲਾ ਕੱਟਣਾ ਸ਼ੁਰੂ ਕਰ ਦਿੱਤਾ ਤੇ ਜਿਵੇਂ ਦਿਨ ਲੰਘਦੇ ਗਏ ਤੇ ਸਿਆਲਕੋਟ ਦੇ ਲੋਕਾਂ 'ਤੇ ਮੁਸੀਬਤਾਂ ਤਕਲੀਫਾਂ ਸ਼ੁਰੂ ਹੋ ਗਈਆਂ, ਇਹਨਾਂ ਦੇ ਡੰਗਰ ਜਿਹੜੇ ਸੀ ਮਰਨੇ ਸ਼ੁਰੂ ਹੋ ਗਏ, ਮੀਂਹ ਹਨੇਰੀਆਂ ਤੂਫਾਨ ਜਿਹੜੇ ਸੀ ਉਹ ਨਹੀਂ ਸੀ ਰੁਕਣ ਡੇ। ਤੇ ਬਾਹਰ ਜਿਹੜਾ ਦਰਖਤ ਹੈ ਬੇਰੀ ਦਾ, ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ ਇਸ ਤੋਂ ਬਾਅਦ। ਉਸ ਬੇਰੀ ਥੱਲੇ ਆ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਭਾਈ ਮਰਦਾਨਾ ਜੀ ਸਨ। ਸਿਆਲਕੋਟ ਦੇ ਲੋਕਾਂ ਨੇ ਆ ਕੇ ਫਿਰ ਆਪ ਜੀ ਨੂੰ ਜੋ ਕੁਛ ਵੀ ਹੋਇਆ ਸੀਗਾ ਸਾਰਾ ਕੁਛ ਆਪ ਜੀ ਨੂੰ ਦੱਸਿਆ ਤੇ ਅਰਦਾਸ ਬੇਨਤੀ ਕੀਤੀ ਕਿ ਤੁਸੀਂ ਸਾਨੂੰ ਇਸ ਪੀਰ ਦੇ ਕੋਲੋਂ ਬਚਾਓ।
ਤੇ ਫਿਰ ਮਹਾਰਾਜ ਜੀ ਨੇ ਇਸ ਬੇਰੀ ਥੱਲੇ ਖੜ੍ਹੇ ਹੋ ਕੇ ਅਰਦਾਸ ਕੀਤੀ ਸੀਗੀ ਉਸ ਅਕਾਲ ਪੁਰਖ ਅੱਗੇ। ਜਦੋਂ ਅਰਦਾਸ ਕੀਤੀ, ਜਿਹੜਾ ਉਹਨਾਂ ਦਾ ਗੁੰਬਦ ਸੀ ਨਾ ਜਿੱਥੇ ਬੈਠ ਕੇ ਚਿੱਲਾ ਕੱਟਣ ਡਏ ਸੀਗੇ, ਉਹਨਾਂ ਦਾ ਗੁੰਬਦ ਤੋਂ ਪਾੜ ਜਾਂਦਾ ਅਤੇ ਸੂਰਜ ਦੇ ਜਿਹੜੇ ਜਿਹੜੇ ਚੜ੍ਹਦੇ ਸੂਰਜ ਦੀਆਂ ਕਿਰਨਾਂ ਹੁੰਦੀਆਂ ਨੇ, ਉਹ ਜਦੋਂ ਉਹਦੇ ਅੱਖਾਂ 'ਤੇ ਪੈਂਦੀਆਂ ਨੇ, ਉਹਦੀਆਂ ਅੱਖਾਂ ਖੁੱਲ੍ਹ ਜਾਂਦੀਆਂ ਨੇ। ਜਿਹੜਾ ਉਹਨੂੰ ਧਿਆਨ ਲਾਇਆ ਹੁੰਦਾ ਸਿਆਲਕੋਟ ਨੂੰ ਤਬਾਹ ਕਰਨ ਵਾਸਤੇ, ਉਹ ਹਟ ਜਾਂਦਾ। ਸੁਰਤ ਜਿਹੜੀ ਟਿਕਾਈ ਹੁੰਦੀ ਹੈ ਉਹ ਹਟ ਜਾਂਦੀ ਹੈ। ਜਦੋਂ ਫਿਰ ਬਾਹਰ ਆ ਕੇ ਮਹਾਰਾਜ ਜੀ ਨੂੰ ਪੁੱਛਦੇ ਨੇ ਇਸ ਬੇਰੀ ਥੱਲੇ ਆ ਕੇ ਕਿ ਵੀ ਤੁਸੀਂ ਮੈਨੂੰ ਕਿਉਂ ਰੋਕਿਆ, ਮੈਂ ਤਾਂ ਇਹਨਾਂ ਨੂੰ ਸਜ਼ਾ ਦੇ ਰਿਹਾ ਸੀਗਾ, ਇਹ ਲੋਕ ਜਿਹੜੇ ਨੇ ਸਾਰੇ ਝੂਠੇ ਨੇ। ਅਤੇ ਮਹਾਰਾਜ ਜੀ ਕਹਿੰਦੇ ਕਿ ਵੀ ਲੋਕ ਸਿਆਲਕੋਟ 'ਚ ਚੰਗੇ ਵੀ ਰਹਿੰਦੇ ਆ ਅਤੇ ਮਾੜੇ ਵੀ ਰਹਿੰਦੇ ਨੇ, ਉਹ ਸਾਰੇ ਝੂਠੇ ਕਿੱਦਾਂ ਹੋ ਸਕਦੇ ਨੇ, ਨਾ ਹੀ ਸਾਰੇ ਸੱਚੇ ਹੋ ਸਕਦੇ ਨੇ। ਤੁਸੀਂ ਇੱਕ ਇਨਸਾਨ ਦੀ ਜਿਹੜੀ ਸਜ਼ਾ ਹੈ, ਉਸ ਇੱਕ ਟੱਬਰ ਦੀ, ਇੱਕ ਫੈਮਿਲੀ ਦੀ ਜਿਹੜੀ ਸਜ਼ਾ ਹੈ, ਸਾਰੇ ਸ਼ਹਿਰ ਨੂੰ ਨਹੀਂ ਦੇ ਸਕਦੇ। ਉਹ ਪੀਰ ਜਿਹੜਾ ਸੀ ਕਹਿੰਦਾ ਕਿ ਫਿਰ ਤੁਸੀਂ ਮੈਨੂੰ, ਭਾਈ ਮੂਲੇ ਖੱਤਰੀ ਹੋਣਾ ਨੇ ਫਿਰ ਜਿਹੜਾ ਦੋ ਪਰਚਿਆਂ 'ਤੇ ਲਿਖ ਕੇ ਦਿੱਤਾ ਸੀਗਾ ਕਿ ਵੀ ਜੀਣਾ ਝੂਠ ਹੈ ਅਤੇ ਮਰਨਾ ਸੱਚ ਹੈ। ਉਹ ਫਿਰ ਪਰਚੀਆਂ ਲਿਆ ਕੇ ਪੀਰ ਨੂੰ ਦਿਖਾਈਆਂ, ਉਹਨਾਂ ਨੂੰ ਉਦਾਹਰਣ ਦਿੱਤਾ ਕਿ ਜਿਹੜੇ ਪੀਰ ਫਕੀਰ ਹੁੰਦੇ ਨੇ ਉਹ ਲੋਕਾਂ ਦੀ ਭਲਾਈ ਵਾਸਤੇ ਹੁੰਦੇ ਨੇ, ਨਗਰ ਵਸਾਉਣ ਵਾਸਤੇ ਹੁੰਦੇ ਨੇ, ਉਜਾੜਨ ਵਾਸਤੇ ਨਹੀਂ ਹੁੰਦੇ। ਉਹ ਜਿਹੜਾ ਪੀਰ ਸੀਗਾ ਫਿਰ ਵਾਪਸ ਆਪਣੇ ਦਰਬਾਰ 'ਤੇ ਚਲੇ ਗਿਆ। ਅਤੇ ਦੂਜੇ ਪਾਸੇ ਜਿਹੜੇ ਭਾਈ ਮੂਲਾ ਖੱਤਰੀ ਸੀਗੇ, ਉਹ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਇਆ ਸੀ। ਦਰਸ਼ਨ ਕਰਦੇ ਸੇਵਾ ਕਰਨੀ ਸ਼ੁਰੂ ਕਰਤੀ। ਸੇਵਾ ਕਰਦੇ ਕਰਦੇ ਤਕਰੀਬਨ ਸੱਤ ਅੱਠ ਸਾਲ ਸੇਵਾ ਕੀਤੀ ਮਹਾਰਾਜ ਜੀ ਦੀ। ਅਤੇ ਕਿਸੇ ਨੇ ਕਿਹਾ ਕਿ ਵੀ ਜਿਹੜਾ ਉਹਦੀ ਘਰ ਜਿਹੜੀ ਸੀ ਭਾਈ ਮੂਲੇ ਖੱਤਰੀ ਦੀ ਘਰ ਵਾਲੀ, ਕਿਸੇ ਨੇ ਦੱਸਿਆ, ਰੌਲਾ ਪਾ ਦਿੱਤਾ ਕਿ ਵੀ ਉਹ ਜਿਹੜਾ ਮੂਲਾ ਉਹ ਤਾਂ ਮਰ ਗਿਆ, ਉਹਨੇ ਵਾਪਸ ਨਹੀਂ ਆਉਣਾ। ਅਤੇ ਉਹ ਕਹਿੰਦੀ, ਉਹ ਪੁਰਾਣੇ ਜ਼ਮਾਨੇ 'ਚ ਜਿੱਦਾਂ ਹੁੰਦਾ ਸੀ ਕਿ ਵੀ ਉਹ ਸਤੀ ਹੋ ਗਈ, ਹੁਣ ਉਹਨੂੰ ਕਰਦੇ ਨਾ ਸਾੜਨਾ ਪੈਂਦਾ ਸੀ।
ਨਾਲ ਨਾਲ ਮਰਦੀ ਹੈ।
ਹਾਂਜੀ। ਅਤੇ ਉਹਨਾਂ ਨੇ ਚਿਖਾ ਜਿਹੜੀ ਸੀ ਤਿਆਰ ਕਰ ਲਈ। ਅਤੇ ਜਦੋਂ ਫਿਰ ਭਾਈ ਮੂਲੇ ਖੱਤਰੀ ਨੂੰ ਪਤਾ ਲੱਗਿਆ ਅਤੇ ਮਹਾਰਾਜ ਜੀ ਨੂੰ ਕਹਿੰਦਾ ਕਿ ਵੀ ਮਹਾਰਾਜ ਤੁਸੀਂ ਹੁਣ ਜਿਹੜਾ ਨਾ ਕੁਛ ਕਰੋ, ਨਹੀਂ ਤਾਂ ਮੇਰੇ ਘਰ ਦੀ ਨੇ ਜਿਹੜਾ ਛਾਲ ਮਾਰ ਲੈਣੀ ਉਹਦੇ ਵਿੱਚ। ਅਤੇ ਫਿਰ ਮਹਾਰਾਜ ਜੀ ਨੇ ਕਿਹਾ ਕਿ ਵੀ ਜੇ ਤੂੰ ਘਰ ਜਾਣਾ ਤਾਂ ਆਪਣੀਆਂ ਅੱਖਾਂ ਬੰਦ ਕਰੋ। ਉਹਨਾਂ ਨੇ ਅੱਖਾਂ ਬੰਦ ਕੀਤੀਆਂ ਅਤੇ ਫਿਰ ਜਦੋਂ ਮਹਾਰਾਜ ਉਹਨਾਂ ਦੇ ਅੱਖਾਂ ਖੋਲ੍ਹੀਆਂ ਤਾਂ ਆਪਣੇ ਘਰ ਦੇ ਵਿਹੜੇ ਵਿੱਚ ਸੀਗੇ। ਉਹਨਾਂ ਨੇ ਆਪਣੇ ਘਰ ਦੇ ਨੂੰ ਤਾਂ ਬਚਾ ਲਿਆ, ਪਰ ਜਦੋਂ ਦੂਜ ਟਾਈਮ ਪਾ ਕੇ ਫਿਰ ਜਦੋਂ ਮਹਾਰਾਜ ਜੀ ਸਿਆਲਕੋਟ ਸ਼ਹਿਰ 'ਚ ਆਉਂਦੇ ਨੇ, ਉਹਨਾਂ ਨੂੰ ਪਤਾ ਸੀਗਾ ਕਿ ਭਾਈ ਮੂਲੇ ਖੱਤਰੀ ਦੀ ਜਿਹੜੀ ਆਤਮਾ ਹੈ ਭਟਕਣ ਵਾਲੀ ਹੈ। ਅਤੇ ਉਹਨਾਂ ਨੇ ਰੂਹ ਨੂੰ ਉਤਾਰਨ ਵਾਸਤੇ ਇੱਕ ਦਫਾ ਫਿਰ ਆਪਣੇ ਚਰਨ ਸਿਆਲਕੋਟ 'ਚ ਪਾਏ ਅਤੇ ਆ ਕੇ ਭਾਈ ਮੂਲੇ ਖੱਤਰੀ ਨੂੰ ਜਿਹੜਾ ਘਰ ਬੂਹਾ ਖੜਕਾਇਆ ਨਾ ਜਦੋਂ, ਅਤੇ ਉਹਦੇ ਜਿਹੜੀ ਘਰ ਵਾਲੀ ਸੀ ਭਾਈ ਮੂਲੇ ਖੱਤਰੀ ਦੀ, ਉਹਨੇ ਆ ਕੇ ਮਹਾਰਾਜ ਨੂੰ ਦੇਖਦੀ ਆ, ਉਹਦੇ ਕਹਿੰਦੀ ਕਿ ਵੀ ਉਹੀ ਫਕੀਰ ਹੈ, ਮਤਲਬ ਉਹੀ ਸਾਧ ਆ ਗਿਆ ਜਿਹੜਾ ਮੇਰੇ ਘਰ ਦੇ ਨੂੰ ਲੈ ਗਿਆ ਸੀਗਾ, ਅਤੇ ਹੁਣ ਇਹਨੇ ਫਿਰ ਲੈ ਕੇ ਜਾਣਾ ਅਤੇ ਫਿਰ ਪਤਾ ਨਹੀਂ ਕਦੋਂ ਵਾਪਸ ਆਉਣਾ। ਅਤੇ ਉਹਨੇ ਭਾਈ ਮੂਲੇ ਖੱਤਰੀ ਨੂੰ ਅੰਦਰ ਲੁਕੋ ਕੇ ਕਮਰੇ 'ਚ ਅਤੇ ਮਹਾਰਾਜ ਜੀ ਨੂੰ ਝੂਠ ਬੋਲਦਾ ਕਿ ਮੂਲਾ ਹੈ ਨਹੀਂ ਘਰ, ਤੁਸੀਂ ਚਲੇ ਜਾਓ। ਅਤੇ ਮਹਾਰਾਜ ਜੀ ਕਹਿੰਦਾ ਚਲੋ ਠੀਕ ਹੈ, ਜੇ ਨਹੀਂ ਹੈ ਤਾਂ ਫਿਰ ਨਾ ਸਹੀ। ਉੱਥੋਂ ਇੱਕ ਸੱਪ ਆ ਕੇ ਉਹਦੇ ਲੜ ਗਿਆ ਸੀ ਭਾਈ ਮੂਲੇ ਦੇ, ਅਤੇ ਉਹ ਸੱਚਮੁੱਚ ਚੜ੍ਹਾਈ ਕਰ ਗਿਆ ਸੀਗਾ। ਫਿਰ ਉਹਦੀ ਲਾਸ਼ ਨੂੰ ਲੈ ਕੇ ਇਸ ਬੇਰੀ ਥੱਲੇ ਆ ਕੇ ਮਹਾਰਾਜ ਜੀ ਕੋਲੋਂ ਮਾਫੀ ਮੰਗੀ, ਅਰਦਾਸ ਬੇਨਤੀ ਕੀਤੀ ਕਿ ਇਹ ਤੁਹਾਡੇ ਸੰਗੀ ਸਾਥੀ ਨੇ, ਇਹਨਾਂ ਨੇ ਤੁਹਾਡੀ ਬੜੀ ਸੇਵਾ ਕੀਤੀ ਹੈ, ਤਾਂ ਤੁਸੀਂ ਇਹਨਾਂ ਨੂੰ ਮਾਫ ਕਰ ਦਿਓ, ਸਾਡੇ ਕੋਲੋਂ ਗਲਤੀ ਹੋਈ ਜੋ ਮੈਂ ਤੁਹਾਡੇ ਨਾਲ ਝੂਠ ਬੋਲਿਆ, ਅਤੇ ਤੁਸੀਂ ਇਹਨਾਂ ਨੂੰ ਜਿਹੜਾ ਜੀਵਨ ਦਾਨ ਦੁਬਾਰਾ ਦੇ ਦਿਓ। ਅਤੇ ਮਹਾਰਾਜ ਜੀ ਕਹਿੰਦੇ ਵੀ ਕਰਤਾਰ ਦੇ ਕੰਮ ਨੇ, ਜੋ ਹੋਣਾ ਸੀ ਉਹ ਹੋ ਗਿਆ, ਅਸੀਂ ਇਹਨਾਂ ਨੂੰ ਦਸਵੇਂ ਜਾਮੇ ਜਾ ਕੇ ਬਖਸ਼ਾਂਗੇ। ਫਿਰ ਦਸਮ ਪਾਤਸ਼ਾਹ ਨੇ ਇੱਕ ਤੀਰ ਮਾਰਿਆ ਸੀ ਖਰਗੋਸ਼ ਦੇ, ਹਜ਼ੂਰ ਸਾਹਿਬ ਜਿਹੜਾ ਗੁਰਦੁਆਰਾ ਸ਼ਿਕਾਰ ਘਾਟ ਹੈ, ਹਾਂਜੀ, ਉੱਥੇ ਦਸਮ ਪਾਤਸ਼ਾਹ ਨੇ ਤੀਰ ਬਖਸ਼ਿਆ ਸੀ ਇੱਕ ਖਰਗੋਸ਼ ਨੂੰ, ਅਤੇ ਉਹ ਅਸਲ 'ਚ ਭਾਈ ਮੂਲੇ ਖੱਤਰੀ ਦੀ ਆਤਮਾ ਸੀਗੀ ਜਿਹੜੀ ਮਹਾਰਾਜ ਜੀ ਨੇ ਇਸ ਬੇਰੀ ਥੱਲੇ ਬਚਨ ਕੀਤੇ ਸੀਗੇ। ਅਤੇ ਉਹ ਮੂਲਾ ਖੱਤਰੀ ਜਿਹੜਾ ਸਿਆਲਕੋਟ ਦਾ ਸੀਗਾ, ਉਹ ਜਿਹੜੀ ਬੇਰੀ ਹੈ ਉਹ ਤਕਰੀਬਨ ਛੇ ਸੌ ਸਾਲ ਤੋਂ ਬਹੁਤੀ ਪੁਰਾਣੀ ਹੈ। ਉਸ ਬੇਰੀ ਨੂੰ ਹਾਲੇ ਵੀ ਬੇਰ ਲੱਗਦੇ ਆ, ਹਰੀ ਭਰੀ ਹੈ, ਉਸੇ ਤਰ੍ਹਾਂ ਹੀ ਹੈ। ਉਸ ਬੇਰੀ ਦਾ ਕਰਕੇ ਇਸ ਗੁਰਦੁਆਰੇ ਨੂੰ ਵੀ ਅਤੇ ਜਿਹੜਾ ਪੂਰਾ ਇਲਾਕਾ ਹੈ ਇਹਨੂੰ ਬਾਬੇ ਦੀ ਬੇਰੀ ਕਿਹਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਦ ਵੀ ਸ਼ਿਕਾਰ ਘਾਟ ਉੱਥੇ ਦੇਖਿਆ ਹੈ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਆ।
ਹਾਂਜੀ,
ਸ਼ਿਕਾਰ ਘਾਟ ਦੇਖਿਆ ਤਾਂ
ਹਾਂ, ਪੂਰੀ ਆਪਾਂ ਨੂੰ ਸਾਰੀ ਇਹ ਵਿਆਖਿਆ ਇੱਥੋਂ ਪਤਾ ਲੱਗ ਗਈ ਹੈ ਨਾ।
ਹਾਂ, ਉੱਥੇ ਵੀ ਲਿਖੀ ਹੋਈ ਹੈ ਹਿਸਟਰੀ ਥੋੜ੍ਹੀ ਬਹੁਤ।
ਉੱਥੇ ਵੀ ਲਿਖੀ ਹੋਈ ਆ, ਪਰ ਸ਼ੁਰੂ ਜਿਹੜੀ ਇੱਥੋਂ ਹੋਈ ਸੀ ਉੱਥੇ
ਹਾਂਜੀ ਹਾਂਜੀ
ਸ਼ੁਰੂ ਇੱਥੋਂ ਹੋਈ ਸੀ, ਖਤਮ ਉੱਥੇ ਜਾ ਕੇ ਹੋਈ ਹੈ।
ਮੂਲੇ ਖੱਤਰੀ ਦਾ।
ਹਾਂਜੀ, ਉਹ ਮੂਲਾ ਸਿਆਲਕੋਟ ਦਾ ਸੀਗਾ।
ਹਾਂ, ਮੂਲੇ ਖੱਤਰੀ।
ਆਹ ਬੇਰੀ ਹੈ ਸਾਰੀ ਨਾ।
ਆਹ ਵਾਲੀ ਬੇਰੀ ਹੈ।
ਹਾਂਜੀ, ਇਹ ਥੜਾ ਸਾਹਿਬ ਬਣਾਇਆ ਸੀ ਬੇਰੀ ਨੂੰ ਕਵਰ ਕਰਨ ਵਾਸਤੇ, ਸਪੋਰਟ ਵਾਸਤੇ ਨਾ। ਇਹ
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ।
ਬੇਰੀ ਪੂਰੀ ਬੜੀ ਵੱਡੀ ਆ, ਉਹ ਉੱਥੇ ਤੀਕਰ ਪਰਲੀ ਸਾਈਡ 'ਤੇ ਵੀ ਸਾਰੀ।
ਹੂੰ, ਬਹੁਤ ਵੱਡੀ ਬੇਰੀ ਹੈ ਜੀ।
ਇਹ ਪਹਿਲੋਂ ਸਿੱਧੀ ਤਾਂਹ ਨੂੰ ਖੜੀ ਸੀਗੀ, ਇਹ ਫਿਰ ਦੋ ਹਜ਼ਾਰ ਉੱਨੀ 'ਚ ਬੜੀਆਂ ਬਾਰਿਸ਼ਾਂ ਪਈਆਂ ਸੀ ਅਤੇ ਇਹਦੇ ਵਿੱਚ ਨਾ ਇੱਕ ਹੋਰ ਬੂਟਾ ਉੱਗਿਆ ਸੀ ਬਰਨੇ ਦਾ, ਬ
ਅੱਛਾ ਜੀ। ਹਾਂ ਹਾਂ ਹਾਂ। ਕਰ
ਉਹ ਜਿਹੜਾ ਜਿਹਦੇ ਉਹ ਤਣਾ ਲੱਗਿਆ ਹੋਇਆ ਬਰਨਾ,
ਬਰਨਾ ਉੱਗਿਆ ਸੀ ਨਾ,
ਉਹ ਕੱਟੇ ਗਈ ਜਿਹਦੇ
ਅੱਛਾ।
ਉਹਦੇ ਨਾਲ ਫਿਰ ਭਾਰ ਪੈ ਕੇ ਨਾ ਤੇ ਇਹ ਨੀਵੀਂ ਹੋ ਗਈ, ਉੱਲਰ ਗਈ ਸੀ ਇੱਧਰ ਨੂੰ।
ਹਾਂ,
ਇਹ ਫਿਰ ਤਾਂ ਕਰਕੇ ਇਹ ਸਪੋਰਟ ਇੱਕ ਇੱਧਰ ਦਿੱਤੀ ਹੈ, ਦੋ ਤਿੰਨ ਉੱਧਰ ਦਿੱਤੀਆਂ ਅਸੀਂ।
ਬਹੁਤ ਵੱਡੀ ਬੇਰੀ ਹੈ ਜੀ, ਬਹੁਤ ਵੱਡੀ ਬੇਰੀ ਹੈ। ਸੋ ਇਸ ਬੇਰੀ ਦੇ ਥੱਲੇ
ਆਪਣੇ ਉੱਥੇ ਸੁਲਤਾਨਪੁਰ ਲੋਧੀ ਵੀ ਹੈਗੇ ਬੇਰ ਸਾਹਿਬ ਗੁਰਦੁਆਰਾ।
ਹਾਂਜੀ,
ਗੁਰੂ ਸਾਹਿਬ ਜੀ ਬੈਠੇ ਸੀ ਆ ਕੇ, ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਜੀ।
ਸੁਲਤਾਨਪੁਰ ਸੁਲਤਾਨਪੁਰ।
ਬੇਰ ਸਾਹਿਬ ਹੈਗਾ।
ਉਹ ਦੇਖੋ ਜੀ ਘੁੱਗੀ ਦਾ ਬੱਚਾ ਬੈਠਾ, ਬੇਰੀਆਂ ਖਾਣ ਆਇਆ।
ਇਹ ਬੱਚੇ ਦੋ ਨੇ ਇਹਨਾਂ ਦੇ।
ਅੱਛਾ, ਦੋ ਬੱਚੇ ਨੇ।
ਨਹੀਂ, ਇਹ ਚਿੜੀਆਂ ਨੇ ਹਚੇ, ਇਹ ਚਿੜੀਆਂ ਨੇ।
ਇਹ ਉਹ ਚਿੜੀਆਂ, ਉਹ ਬੱਚਾ ਇੱਕ ਬੈਠਾ ਉਹਦੇ।
ਆਹੋ, ਇਹ ਹੈਗਾ ਆ ਉੱਤੇ।
ਹਾਂ
ਬਹੁਤ ਸਾਂਭ ਸੰਭਾਲ ਕੀਤੀ ਹੋਈ ਹੈ ਗੁਰਦੁਆਰਾ ਸਾਹਿਬ ਦੀ।
ਅਸਲ 'ਚ ਇਹ ਇੱਥੇ ਦੇ ਜਿਹੜੇ ਲੋਕ ਨੇ ਨਾ ਘੁੱਗੀਆਂ ਦਾ ਸ਼ਿਕਾਰ ਬੜਾ ਕਰਦੇ ਆ, ਅਤੇ ਗੁਰਦੁਆਰੇ ਵਿੱਚ ਆ ਕੇ ਤੁਹਾਨੂੰ ਕਾਫੀ ਜਾਨਵਰ ਜਿਹੜੇ ਨਾ ਪਰਿੰਦੇ ਮਿਲ ਜਾਂਦੇ ਜਿਹੜੇ ਬਾਹਰ ਨਹੀਂ ਹੁੰਦੇ।
ਅੱਛਾ ਜੀ।
ਇੱਥੇ ਸੇਫ ਰਹਿ ਜਾਂਦੇ ਨਾ, ਇੱਥੇ ਦਰਖਤ ਹੈਗੇ ਵਧੀਆ।
ਹਾਂ, ਇੱਥੇ ਰਹਿ ਜਾਂਦੇ ਆ ਇਹ।
ਹਾਂ, ਘੁੱਗੀਆਂ ਮਾਰ ਕੇ ਖਾ ਜਾਂਦੇ ਆ।
ਹੂੰ। ਅੰਬ ਦਾ ਬੂਟਾ ਲੱਗਿਆ ਕਿੱਥੇ? ਅੰਬ ਦਾ ਅੰਬ
ਅੰਬ, ਇਹ ਵੀ ਅੰਬ ਆ ਅਤੇ ਇੱਕ ਉਹ ਪਰੇ ਉਹ ਅੰਬ ਬੜਾ ਵੱਡਾ ਉਹ ਵੀ, ਏਡੇ ਲੰਬੇ ਅੰਬ, ਉਹ ਪਰਲਾ ਜਿਹੜਾ ਇਹ
ਆਹ ਜਿਹੜਾ ਪਰਲਾ ਜਿਹੜਾ ਉਧਰੇ ਵਾਲਾ, ਉਹ ਤਾਂ ਬਹੁਤ ਉੱਚਾ ਲੱਗਿਆ।
ਅੰਬ ਦੀ ਆਉਂਦੀ ਆ ਸਮੈਲ ਵੀ ਆਉਂਦੀ ਅੰਬ ਦੀ।
ਲਾਉਣੇ ਕਿਵੇਂ ਫਿਰ, ਲਾਉਣੇ ਕਿਵੇਂ ਫਿਰ ਅੰਬ?
ਇਹ ਦੇਸੀ ਅੰਬ, ਇਹ ਡਿੱਗ ਜਾਂਦੇ ਆਪੇ ਹੀ, ਇਹ ਛੋਟੇ ਨਹੀਂ ਹੁੰਦੇ ਜਿਹਨਾਂ ਅਚਾਰ ਪੈਂਦਾ ਉਹ ਆ।
ਆਪਣੇ ਕੀ ਪੈਂਦੇ ਆ? ਅੱਛਾ ਜੀ।
ਅੰਬੀਆਂ।
ਅੰਬੀਆਂ
ਅੰਬੀਆਂ।
ਅੰਬੀਆਂ, ਹਾਂ।
ਇਹ ਉਹ ਆ, ਇਹ ਵੀ ਉਹ ਆ ਅਤੇ ਇੱਕ ਹੈ ਇਹ ਵੀ ਉਹੀ ਆ।
ਅੰਬੀਆਂ। ਸੋ ਗੁਰੂ ਨਾਨਕ ਦੇਵ ਜੀ ਇਸ ਬੇਰੀ ਦੇ ਥੱਲੇ ਬਹਿੰਦੇ ਹੁੰਦੇ ਸੀ ਆ ਕੇ, ਇੱਥੇ
ਹਾਂਜੀ,
ਇੱਥੇ ਪੁੱਤ ਪਏ।
ਭਗਤੀ ਕਰਦੇ ਹੁੰਦੇ ਸੀਗੇ।
ਇੱਥੇ ਆ ਕੇ ਉਹਨਾਂ ਨੇ ਸਿਆਲਕੋਟ ਨੂੰ ਸਿਰਫ ਬਚਾਇਆ ਸੀਗਾ ਅਤੇ ਇਹ ਨਾਲ ਹੀ ਪਿੱਛੇ ਹੀ ਸੌ ਦੋ ਸੌ ਮੀਟਰ ਦੂਰ ਜਿਹੜਾ ਨਾ ਉਹਦਾ ਮੱਟ ਹੈ, ਉਹ ਜਿਹੜਾ ਪੀਰ ਸੀਗਾ ਪੀਰ ਹਮਜ਼ਾ ਗੌਸ ਦਾ ਨਾ, ਇਹ ਨਾਲ ਹੀ ਦਰਬਾਰ ਹੈ ਉਹਨਾਂ ਦਾ ਉੱਥੇ।
ਉਹ ਚ ਨਾਲ ਹੀ ਦਰਬਾਰ ਹੈ।
ਉਹ ਫਿਰ ਜਦੋਂ ਉਹ ਪੀਰ ਹਮਜ਼ਾ ਗੌਸ ਪੂਰੇ ਹੋ ਗਏ, ਉਹ ਉੱਥੇ ਉਹਨਾਂ ਦਾ ਮਜ਼ਾਰ ਬਣਿਆ, ਕਬਰ ਬਣੀ ਹੈ, ਅਤੇ ਹੁਣ ਆਲੇ ਦੁਆਲੇ ਸਾਰੇ ਮਤਲਬ ਕਬਰਸਤਾਨ ਬਣ ਗਿਆ ਉਹ, ਹੁਣ ਉੱਥੇ ਕੋਈ ਜਾਂਦਾ ਨਹੀਂ।
ਠੀਕ ਠੀਕ। ਵੱਡਾ ਕਬਰਸਤਾਨ ਬਣਾ ਦਿੱਤਾ ਹੁਣ।
ਹਾਂਜੀ,
ਨਹੀਂ, ਜਿਹੜਾ ਉਹ ਜਿੱਥੇ ਉਹ ਚਿੱਲਾ ਕਰਦੇ ਪਏ ਸੀ, ਉਹ ਗੁੰਮਟ ਜਿਹਾ ਉਹ ਹੈ, ਉਹ ਤਾਂ ਹੈਗਾ ਨਿਸ਼ਾਨ?
ਠੀਕ ਹੈ ਜੀ।
ਹਾਂ, ਉਹ ਹੈਗਾ, ਮਤਲਬ ਉਹਦੀ ਹਾਲਤ ਵੀ ਖਰਾਬ ਹੈ, ਬਾਰਿਸ਼ਾਂ ਮੀਂਹ ਹਨੇਰੀ ਕਰਕੇ ਨਾ ਉਹ ਵੀ ਡਿੱਗਣ ਡੁੱਗਣ ਦੇ ਖਤਰੇ 'ਚ ਆ, ਉੱਥੇ ਜਾਂਦਾ ਹੀ ਨਹੀਂ ਹੁਣ ਕੋਈ ਵੀ।
ਸੰਭਾਲ ਨਹੀਂ ਹੈਗੀ।
ਆ ਜਾਓ। ਤੇ
ਹਾਂ, ਚੀਕੂ ਆ ਗਿਆ। ਨਹੀਂ ਵਧੀਆ, ਦਰਖਤ ਨਾ ਫਲਾਂ ਵਾਲੇ ਹੀ ਚਾਹੀਦੇ ਆ, ਨਾਲੇ ਛਾਂ ਤੇ ਨਾਲੇ ਫਲ।
ਹਾਂਜੀ, ਉਸ ਤੋਂ ਬਾਅਦ ਲੀਚੀਆਂ ਵੀ ਲਾਈਆਂ ਇੱਥੇ ਤੇ ਗ੍ਰੇਪ ਫਰੂਟ, ਬਦਾਮ, ਅਖਰੋਟ ਸਾਰਾ ਕੁਛ ਲਾਇਆ।
ਅੱਛਾ, ਲੀਚੀਆਂ ਵੀ ਲਾਈਆਂ ਹੋਈਆਂ, ਸਾਰਾ ਕੁਝ ਹੀ ਲਾਇਆ ਹੋਇਆ। ਨਹੀਂ, ਹਰਿਆ ਭਰਿਆ ਪੂਰਾ, ਸੰਭਾਲ ਤੁਹਾਡੀ ਪੂਰੀ ਹੈ ਜੀ। ਤੁਹਾਨੂੰ ਤੁਹਾਨੂੰ ਕਿੰਨਾ ਚਿਰ ਹੋ ਗਿਆ ਇੱਥੇ ਰਹਿੰਦੇ?
ਅਸੀਂ ਦੋ ਹਜ਼ਾਰ ਬਾਰਾਂ 'ਚ ਇੱਥੇ ਆਏ ਸੀਗੇ।
ਦੋ ਹਜ਼ਾਰ ਬਾਰਾਂ ਬਾਰਾਂ ਚ ਆਏ ਸੀ।
ਹਾਂਜੀ, ਨਨਕਾਣਾ ਸਾਹਿਬ ਤੋਂ।
ਤੇ ਵੀਰ ਜੀ ਦੱਸਦੇ ਸੀਗੇ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਹੁਣ ਤੱਕ ਤੁਸੀਂ ਇੱਕ ਸੌ ਅੱਸੀ ਸਿੰਘਾਂ ਸਿੰਘਣੀਆਂ ਨੂੰ ਅੰਮ੍ਰਿਤ ਛਕਾ ਚੁੱਕੇ ਹੋ, ਸਿੰਘ ਬਣਾ ਚੁੱਕੇ ਹੋ।
ਹਾਂਜੀ, ਨਹੀਂ, ਸਿੰਘ ਸਿੰਘ ਸਜਾਇਆ, ਅੰਮ੍ਰਿਤ ਨਹੀਂ ਹਾਲੇ ਛਕਾਇਆ ਉਹਨਾਂ ਨੂੰ।
ਅੱਛਾ, ਸਿੰਘ ਸਜਾਇਆ, ਮਤਲਬ ਉਹਨਾਂ ਦੇ ਦਸਤ
ਹਾਂਜੀ,
ਪਹਿਰਾਵਾ ਕਰ ਗਿਆ।
ਪਹਿਰਾਵਾ ਕੀਤਾ,
ਹਾਂ, ਕਿਉਂਕਿ ਸਿੰਘ ਤੇ ਉਹਨਾਂ ਕੇਸ ਸਜਾਏ ਨੇ, ਦਸਤਾਰ ਸਜਾਈ ਹੈ।
ਕੇਸ ਦਸਤਾਰ ਸਜਾਏ,
ਕੁਛ ਲੋਕ ਜਿਹੜੇ ਨੇ ਉਹਨਾਂ ਵਿੱਚੋਂ ਪੰਜਾ ਸਾਹਿਬ ਅੰਮ੍ਰਿਤ ਛਕਦੇ ਨੇ ਜ਼ਿਆਦਾਤਰ ਨਾ ਵਿਸਾਖੀ 'ਤੇ, ਤੇ ਉਹ ਕਈ ਲੋਕਾਂ ਨੇ ਛਕੇ ਨੇ, ਹੁਣ ਜਾਣਗੇ ਦੂਜੀ ਵਾਰੀ ਫਿਰ ਜਿਹੜੇ ਹੁਣ।
ਪੰਜਾ ਸਾਹਿਬ। ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ ਇੱਧਰ ਹੈ ਜੀ ਲੰਗਰ ਹਾਲ, ਇੱਧਰ ਲੱਗੀਆਂ ਫੋਟੋਆਂ।
ਹਾਂਜੀ, ਇਹ ਲੰਗਰ ਹਾਲ ਹੈ,
ਵਾਹਿਗੁਰੂ ਜੀ, ਆਹ ਲੰਗਰ ਹਾਲ ਆ ਜੀ।
ਇਹ ਲੰਗਰ ਹਾਲ ਹੈ ਸਾਰਾ। ਤੇ ਇਹ ਤਸਵੀਰਾਂ ਲੱਗੀਆਂ ਹੈ।
ਇਹ ਆ ਕਾਰ ਸੇਵਾ ਤੋਂ ਪਹਿਲਾਂ ਦੀ ਹਾਲਤ। ਸੋ ਕਾਰ ਸੇਵਾ ਤੋਂ ਪਹਿਲਾਂ ਆਹ ਜਿਹੜੀ ਆਪਾਂ ਜਿੱਥੇ ਮੱਥਾ ਟੇਕਿਆ ਅੰਦਰ ਆਹ ਚੀਜ਼ ਹੁੰਦੀ ਸੀ,
ਨਹੀਂ, ਇਹ ਸਮਾਧੀ ਹੈ।
ਇਹ ਸਮਾਧੀ ਹੈ।
ਕਾਰ ਸੇਵਾ ਤੋਂ ਪਹਿਲੋਂ ਇਹ ਸੀ ਗੁਰਦੁਆਰਾ ਸਾਹਿਬ ਅੰਦਰ, ਇਹ ਜਿੱਥੇ ਅਸੀਂ ਮੱਥਾ ਟੇਕਿਆ ਨਾ ਹੁਣ।
ਆਹ ਗੁਰਦੁਆਰਾ ਸਾਹਿਬ ਸੀਗਾ, ਆਹ ਜਗ੍ਹਾ। ਓਕੇ, ਜਿਹੜੇ ਜਿਹਦੇ ਉੱਤੇ ਕਾਰਪਟ ਲੱਗਿਆ ਹੋਇਆ ਹੋਣਾ ਪੂਰਾ,
ਹਾਂਜੀ, ਇਹ ਬਿਲਡਿੰਗ ਤੇ ਇਹ ਜਿਹੜੀ ਥੱਲੇ ਇਹ ਉਹ ਬਿਲਡਿੰਗ ਜਿੱਥੇ ਅਸੀਂ ਖੜ੍ਹੇ ਸੀ ਹੁਣ।
ਜਿੱਥੇ ਖੜੇ ਸੀਗੇ।
ਹਾਂਜੀ, ਇਹਦੀ ਛੱਤ ਵੀ ਨਹੀਂ ਹੈਗੀ ਇਹਦੇ ਉੱਤੇ।
ਹਾਂਜੀ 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 ਹਾਂਜੀ। ਤੇ ਇਹ ਮਹਾਰਾਜਾ ਰਣਜੀਤ ਸਿੰਘ ਜੀ ਨੇ ਬਣਵਾਇਆ ਸੀ ਉਦੋਂ ਵੀ?
ਹਾਂਜੀ, ਇਹ ਬਿਲਡਿੰਗ ਜਿਹੜੀ ਨਾ ਇਹ ਬਾਹਰ ਵਾਲੀ, ਇਹ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੀ ਆ, ਅਤੇ ਇਹ ਜਿਹੜੀ ਅੰਦਰ ਜਿੱਥੇ ਮਹਾਰਾਜਾ ਪ੍ਰਕਾਸ਼ ਹੈ, ਇਹ ਗੁਰਦੁਆਰਾ ਸਾਹਿਬ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਟਾਈਮ ਦਾ ਆ।
ਹਾਂਜੀ ਹਾਂਜੀ। ਗੁਰਦੁਆਰਾ ਅਮਰਦਾਸ ਟਾਈਮ ਜੀ ਦਾ, ਤੀਸਰੇ ਪਾਤਸ਼ਾਹ ਜੀ ਦੇ ਟਾਈਮ ਦਾ।
ਹਾਂਜੀ, ਅਤੇ ਇਹ ਲੰਗਰ ਹਾਲ ਇੱਥੇ ਪਹਿਲੋਂ ਸੰਗਤ ਇੱਦਾਂ ਹੀ ਮਤਲਬ ਬਹਿ ਕੇ ਖਾਂਦੀ ਸੀ ਬਿਨਾਂ ਛੱਤ ਤੋਂ।
ਇਹ ਪੁਰਾਣਾ ਲੰਗਰ ਹਾਲ ਆ ਗਿਆ ਜੀ।
ਇਹ ਫਿਰ ਸੇਮ ਟੂ ਸੇਮ ਇੱਦਾਂ ਇਹ ਗੁਰਦੁਆਰਾ ਸਾਹਿਬ ਇੱਦਾਂ ਹੈ ਨਾ।
ਹਾਂਜੀ ਹਾਂਜੀ ਹਾਂਜੀ। ਹੁਣ ਇੱਦਾਂ ਬਣ ਗਿਆ ਜੀ ਲੰਗਰ ਹਾਲ। ਠੀਕ ਹੈ ਜੀ, ਦੇਖ ਲਓ ਜੀ ਪੁਰਾਣਾ ਗੁਰਦੁਆਰਾ ਸਾਹਿਬ ਦੀ ਤਸਵੀਰਾਂ। ਤੇ ਹੁਣ ਕਾਰ ਸੇਵਾ ਚੱਲੀ ਤੇ ਉਸ ਤੋਂ ਬਾਅਦ ਬੜੀ ਸੋਹਣੀ ਬਿਲਡਿੰਗ ਬਣ ਗਈ ਹੈ। ਸਿਆਲਕੋਟ ਦਾ ਗੁਰਦੁਆਰਾ ਜੀ, ਬਾਬੇ ਦੀ ਬੇਰੀ ਸਾਹਿਬ।
ਆ ਜਿਹੜਾ ਫਿਰ ਇਤਿਹਾਸ ਤੁਸੀਂ ਦੱਸਿਆ, ਜਿਹੜੀ ਸੰਗਤ ਉੱਥੇ ਜਾਂਦੀ ਹੈ ਹਜ਼ੂਰ ਸਾਹਿਬ, ਨਾਂਦੇੜ ਸਾਹਿਬ, ਉਹ ਸੰਗਤ ਤਕਰੀਬਨ ਇਹ ਸੁਣੂਗੀ ਤੇ ਫਿਰ ਆਊਗੀ, ਕਿਉਂਕਿ ਉੱਥੇ ਜ਼ਿਕਰ ਹੁੰਦਾ ਹੈ।
ਲਓ ਜੀ, ਉਹ ਬੈਗ ਪਿਆ ਆਪਣਾ, ਪਾਈਏ ਜੋੜੇ। ਇਤਿਹਾਸਕ ਗੁਰਦੁਆਰਾ, ਕਰ ਲਏ ਦਰਸ਼ਨ। ਮੈਂ ਉਹ ਸੰਗਤ ਨੂੰ ਕਹਿਣਾ ਚਾਹੁੰਦਾ ਜਿਹੜੇ ਪਾਕਿਸਤਾਨ ਆਉਂਦੇ ਆ, ਸਿਆਲਕੋਟ ਵਾਲੇ ਇਸ ਗੁਰਦੁਆਰੇ ਜ਼ਰੂਰ ਆਓ। ਇੱਥੇ ਸੰਗਤ ਬਹੁਤ ਘੱਟ ਆਉਂਦੀ ਆ, ਪਰ ਇਹਦਾ ਇਤਿਹਾਸ ਬੜਾ ਵੱਡਾ।
ਇੱਧਰ ਇੱਧਰ ਬਹੁਤ ਜ਼ਰੂਰਤ ਹੈਗੀ ਹੈ ਸੰਗਤ ਦੀ। ਇੱਧਰ ਅਗਰ ਪਾਕਿਸਤਾਨ ਆਓ ਤੇ ਇੱਧਰ ਜ਼ਰੂਰ ਆਓ,
ਜ਼ਰੂਰ ਆਓ
ਸਿਆਲਕੋਟ ਗੁਰਦੁਆਰਾ ਬਾਬੇ ਦੀ ਬੇਰ
ਇੱਥੇ ਮੱਥਾ ਟੇਕੋ। ਬਾਬੇ ਦੀ ਬੇਰੀ, ਸਿਆਲਕੋਟ ਗੁਰਦੁਆਰਾ।
ਬਾਬੇ ਦੀ ਬੇਰ, ਇੱਥੇ ਜ਼ਰੂਰ ਆਓ, ਸੰਗਤ ਦੀ ਲੋੜ ਆ ਇਸ ਗੁਰਦੁਆਰੇ ਨੂੰ, ਤੇ ਤੁਸੀਂ ਜ਼ਰੂਰ ਮੱਥਾ ਟੇਕਣ ਆਓ।
ਗੁਰਦੁਆਰਾ ਬਣਿਆ ਬਣਿਆ ਵੀ ਵਧੀਆ, ਸੋਹਣਾ, ਲੰਗਰ ਵੀ ਹੈਗਾ।
ਰਹਿਣ ਲਈ ਵੀ ਤੁਹਾਡੇ, ਤੁਸੀਂ ਰਹਿ ਵੀ ਸਕਦੇ ਇੱਥੇ ਆ ਕੇ, ਰਹਿਣ ਨੂੰ ਜਗ੍ਹਾ ਵੀ ਹੈਗੀ ਆ। ਜਲੰਧਰ ਸੁਣਾ ਹੋਗਾ, ਜਲੰਧਰ ਹਮਾਰੇ ਸਪੋਰਟਸ ਸਪੋਰਟਸ ਸ਼ਹਿਰ ਹੈ ਉਹ ਵੀ।
ਲੁਧਿਆਣਾ ਲੁਧਿਆਣਾ ਦੇ ਕੋਲ ਹੈ।